यादव जी, आप बैठो गल्ले पे। बिल तो आपको काटना आता ही है, ठीक है। है ना? गल्ले का ध्यान रखना, दुकान का भी ध्यान रखना, ठीक है? बैठो।
ਤੁਸੀਂ ਪੰਜਾਬੀ ਮੁੰਡੇ ਨੂੰ ਪ੍ਰੈਫਰੈਂਸ ਘੱਟ ਤੇ ਉਹ ਯਾਦਵ ਜੀ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਹੋ। ਮਤਲਬ ਚਾਕੂ ਦੀ ਨੋਕ ਤੇ ਪ੍ਰਵਾਸੀ ਨੇ ਘਰਦਿਆਂ ਨੂੰ ਬੰਦੀ ਬਣਾ ਕੇ ਤੇ ਗਹਿਣਾ ਗੱਟਾ ਲੁੱਟ ਲਿਆ। ਆਪਾਂ ਨੂੰ ਪਹਿਲ ਜਿਹੜੀ ਹੈ ਪੰਜਾਬੀਆਂ ਨੂੰ ਦੇਣੀ ਚਾਹੀਦੀ ਹੈ, ਦਿਲੋਂ ਵਿਸ਼ਵਾਸ ਉਹਨਾਂ ਤੇ ਕਰਨਾ ਚਾਹੀਦਾ ਕਿ ਇੱਕ ਪ੍ਰਵਾਸੀ ਤੇ। ਹਾਂਜੀ ਸੁਰਿੰਦਰ ਜੀ, ਕੀ ਹਾਲ ਹੈ?
ਹਾਂਜੀ ਜੀ ਆਇਆਂ ਨੂੰ ਸਰ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਾਈ, ਤੁਸੀਂ ਸੁਣਾਓ?
ਠੀਕ ਠਾਕ।
ਠੀਕ ਠਾਕ। ਲੇਟ ਹੋ ਗਏ ਭਾਜੀ।
ਮੈਂ ਲੇਟ ਹੋ ਗਿਆ। ਕਿੱਦਾਂ, ਤਿਆਰ ਹੋ? ਓਕੇ ਰਿਪੋਰਟ ਹੈ?
ਮੈਂ ਫੁੱਲ ਬਟਾ ਫੁੱਲ ਭਾਜੀ।
ਚੱਲੀਏ ਫਿਰ?
ਹਾਂ ਹਾਂ, ਜ਼ਰੂਰ।
ਚਲੋ ਆਓ ਫਿਰ।
ਇੱਕ ਮਿੰਟ। यादव जी, आप बैठो गल्ले पे। बिल तो आपको काटना आता ही है, ठीक है। है ना? गल्ले का ध्यान रखना, दुकान का भी ध्यान रखना, ठीक है? बैठो। आ जाओ भाजी, चलिए।
ਇੱਕ ਮਿੰਟ ਯਾਰ ਭਾਜੀ, ਇੱਕ ਨਾ ਗੱਲ ਪੁੱਛਣੀ ਤੁਹਾਨੂੰ।
हाँ जी, हुक्म करो।
ਤੁਹਾਡੇ ਕੋਲ ਕਿੰਨੇ ਮੁੰਡੇ? ਦੋ?
ਹਾਂਜੀ, ਦੋ ਮੁੰਡੇ ਆ ਜੀ।
ਇੱਕ ਉਹ ਸਰਦਾਰ ਜੀ ਤੇ ਇੱਕ ਆਪਣੇ ਯਾਦਵ ਜੀ।
ਹਾਂਜੀ, ਇੱਕ ਸਰਦਾਰ ਭਾਜੀ ਹੈ ਜੀ, ਇੱਕ ਉਹ ਯਾਦਵ ਜੀ। ਹਾਂਜੀ।
ਮੈਂ ਨਾ, ਗੁੱਸਾ ਨਾ ਕਰਿਓ, ਮੇਰਾ ਦਿਮਾਗ 'ਚ ਗੱਲ ਖਟਕਦੀ ਹੈ। ਤੁਸੀਂ ਪੰਜਾਬੀ ਮੁੰਡੇ ਨੂੰ ਪ੍ਰੈਫਰੈਂਸ ਘੱਟ ਤੇ ਉਹ ਯਾਦਵ ਜੀ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਹੋ। ਹੁਣ ਤੁਸੀਂ ਉਹਨਾਂ ਨੂੰ ਬੁਲਾ ਕੇ ਕਿਹਾ ਕਿ ਯਾਦਵ ਜੀ ਗੱਲੇ ਤੇ ਬੈਠੇ ਹੋ ਤੇ ਧਿਆਨ ਰੱਖਿਓ।
ਇਹ 'ਚ ਕੀ ਮਾੜਾ ਵਾ ਜੀ?
ਨਹੀਂ, ਮਾੜਾ ਤਾਂ ਕੁਛ ਨਹੀਂ ਹੈਗਾ ਭਾਜੀ, ਵੈਸੇ ਮੈਂ ਇੱਕ ਗੱਲ ਕਰ ਰਿਹਾ ਵੀ ਇੱਕ ਪੰਜਾਬੀ ਸਰਦਾਰ ਪੱਗ ਵਾਲਾ ਮੁੰਡਾ ਤੁਹਾਡੇ ਕੋਲ, ਵੈਸੇ ਤੁਸੀਂ ਵੀ ਪੰਜਾਬੀ ਹੋ, ਆਪਾਂ ਨੂੰ ਪਹਿਲ ਜਿਹੜੀ ਹੈ ਪੰਜਾਬੀਆਂ ਨੂੰ ਦੇਣੀ ਚਾਹੀਦੀ ਹੈ, ਦਿਲੋਂ ਵਿਸ਼ਵਾਸ ਉਹਨਾਂ ਤੇ ਕਰਨਾ ਚਾਹੀਦਾ ਕਿ ਇੱਕ ਪ੍ਰਵਾਸੀ ਤੇ।
ਹੂੰ ਗੱਲ ਤਾਂ ਤੁਹਾਡੀ ਸੋਲਾਂ ਆਨੇ ਸਹੀ ਹੈ, ਪਰ ਭਾਜੀ ਮੇਰੀ ਸੋਚ ਨਾ ਥੋੜ੍ਹੀ ਜਿਹੀ ਅੱਡ ਆ ਬਾਕੀਆਂ ਨਾਲੋਂ।
ਹੂੰ
ਮੈਨੂੰ ਨਾ ਆਹ ਕੰਮ ਨੂੰ ਤੇਰਾਂ ਸਾਲ ਹੋ ਗਏ ਜੀ।
ਬਿਲਕੁਲ, ਮੈਨੂੰ ਪਤਾ।
ਜਿੱਦਣ ਮੈਂ ਪਹਿਲੇ ਦਿਨ ਤੋਂ ਦੁਕਾਨ ਖੋਲ੍ਹੀ ਹੈ ਨਾ, ਜਿਹੜੇ ਯਾਦਵ ਜੀ ਆ ਨਾ, ਮੇਰਾ ਉਹਨਾਂ ਨੇ ਘਰਦਿਆਂ ਨਾਲੋਂ ਵੱਧ ਸਾਥ ਦਿੱਤਾ।
ਹੂੰ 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 ਓਕੇ।
ਭਾਵੇਂ ਉਹ ਬੇਸ਼ੱਕ ਪ੍ਰਵਾਸੀ ਹੈ,
ਹੂੰ
ਪਰ ਹਰ ਪ੍ਰਵਾਸੀ ਇੱਕੋ ਜਿਹਾ ਨਹੀਂ ਹੁੰਦਾ। ਆਪਾਂ ਹੀ ਕਮਿਊਨਿਟੀਆਂ 'ਚ ਵੰਡੀਆਂ ਪਾਈਆਂ।
ਬਿਲਕੁਲ।
ਇਮਾਨਦਾਰੀ ਮੇਰੇ ਹਿਸਾਬ ਨਾਲ ਜ਼ਿਆਦਾ ਆ ਉਹਦੇ 'ਚ। ਮੈਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦਾ, ਤੇਰਾਂ ਸਾਲਾਂ ਦੇ ਵਿੱਚ ਇੱਕ ਰੁਪਏ ਦਾ ਹੇਰ ਫੇਰ ਨਹੀਂ ਹੋਇਆ।
ਓਕੇ।
ਜੇ ਮੈਂ ਦੁਕਾਨ 'ਤੇ ਨਾ ਵੀ ਆਉਣਾ ਹੋਵੇ ਨਾ, ਚਾਬੀਆਂ ਉਹਦੇ ਕੋਲੇ ਹੁੰਦੀਆਂ। ਹਾਂ, ਤੁਹਾਡੀ ਗੱਲ ਸਹੀ ਹੈ ਕਿ ਆਪਣੀ ਕਮਿਊਨਿਟੀ ਨੂੰ, ਆਪਣੇ ਪੰਜਾਬੀ ਭਰਾ ਨੂੰ ਸਾਥ ਦੇਣਾ ਚਾਹੀਦਾ, ਪਹਿਲ ਪਹਿਲ ਦੇਣੀ ਚਾਹੀਦੀ ਹੈ ਨਾ।
ਕਿਆ ਬਾਤ। ਹੂੰ ਦੇਣੀ ਚਾਹੀਦੀ, ਹਾਂ।
ਉਹਨਾਂ ਨੂੰ ਵੀ ਮੈਂ ਬਰਾਬਰ ਹੀ ਕਰਦਾ, ਉਹ ਵੀ ਮੇਰੇ ਵੱਡੇ ਭਰਾ ਵਰਗੇ ਆ, ਠੀਕ ਹੈ। ਪਰ ਜਿਹੜਾ ਬੰਦਾ ਮੇਰਾ ਜ਼ਿਆਦਾ ਕਰਦਾ, ਮੈਂ ਤਾਂ ਯਾਰ ਉਹਦਾ ਹੀ ਕਰੂੰਗਾ ਨਾ। ਪਿਛਲੇ ਤੇਰਾਂ ਸਾਲਾਂ ਤੋਂ ਤੁਸੀਂ ਯਕੀਨ ਨਹੀਂ ਮੰਨਣਾ ਭਾਜੀ, ਜਦੋਂ ਫੈਮਿਲੀ ਵੀ ਇੱਧਰ ਉੱਧਰ ਗਈ ਹੁੰਦੀ ਹੈ ਨਾ, ਰੋਟੀ ਤੱਕ ਇਹਦੇ ਹੱਥ ਦੀ ਖਾ ਲੈਂਦਾ ਮੈਂ।
ਗੱਲ ਸਹੀ ਹੈ। ਕਿਆ ਬਾਤ ਹੈ ਭਾਜੀ।
ਇਹ ਪਿਆਰ ਹੈ, ਇਹ ਇਮਾਨਦਾਰੀ ਹੈ।
ਤੁਸੀਂ ਹੂੰ
ਇਹ ਜਦੋਂ ਇਮਾਨਦਾਰੀ ਆ ਜਾਂਦੀ ਹੈ ਨਾ, ਉਹ ਤੋਂ ਜਾਤ ਪਾਤ ਧਰਮ ਸਭ ਖਤਮ ਹੋ ਜਾਂਦੇ ਆ।
ਖਤਮ ਹੋ ਜਾਂਦੇ ਨੇ। ਨਹੀਂ, ਗੱਲ ਤੁਹਾਡੀ ਸਹੀ ਹੈ। ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਫਿਰ ਕਹਿੰਦਾ ਵੀ ਗੁੱਸਾ ਨਾ ਕਰਿਓ। ਅੱਜ ਜਿਵੇਂ ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ, ਹੈ ਨਾ, ਵੀ ਘਰ 'ਚ ਮਤਲਬ ਚਾਕੂ ਦੀ ਨੋਕ 'ਤੇ ਪ੍ਰਵਾਸੀ ਨੇ ਘਰਦਿਆਂ ਨੂੰ ਬੰਦੀ ਬਣਾ ਕੇ ਤੇ ਗਹਿਣਾ ਗੱਟਾ ਲੁੱਟ ਲਿਆ ਹੋਰ।
ਇਹ ਭਾਜੀ
ਮੈਂ ਉਸ ਚੀਜ਼ ਦੇ ਡਰ ਤੋਂ ਇਹ ਚੀਜ਼ ਨੂੰ ਬਿਆਨ ਕੀਤਾ ਆ। ਵੈਸੇ ਉੱਦਾਂ ਮੇਰੀ ਅਟੈਂਸ਼ਨ ਨਹੀਂ ਸੀ ਕੋਈ ਇੱਦਾਂ ਦੀ।
ਨਹੀਂ ਨਹੀਂ ਵੀਰੇ, ਤੁਸੀਂ ਮੇਰੀ ਗੱਲ ਨੂੰ ਸਮਝਿਓ, ਗੁੱਸਾ ਨਾ ਕਰਿਓ ਹੁਣ।
ਹੂੰ। ਨਹੀਂ ਨਹੀਂ,
ਯੂਪੀ ਬਿਹਾਰ ਦੇ ਵਿੱਚ ਪੰਜਾਬੀ ਨਹੀਂ ਰਹਿੰਦੇ?
ਬਿਲਕੁਲ ਰਹਿੰਦੇ ਆ ਜੀ।
ਜੇ ਉਹ ਕਹਿ ਦੇਣ ਕਿ ਇੱਥੋਂ ਪੰਜਾਬੀ ਨਿਕਲ ਜਾਓ, ਹੈਂ, ਅਸੀਂ ਆਪਣੇ ਜਿਹੜਾ ਕਮਿਊਨਿਟੀ ਆ ਉਹਨਾਂ ਦਾ ਹੀ ਸਾਥ ਦੇਣਾ, ਕੀ ਬਣੂਗਾ ਪੰਜਾਬੀਆਂ ਦਾ?
ਹੂੰ।
ਦਿੱਲੀ 'ਚ ਜਿੰਨੇ ਪ੍ਰਵਾਸੀ ਨੇ ਉਨੇ ਹੀ ਪੰਜਾਬੀ ਨੇ।
ਬਿਲਕੁਲ ਬਿਲਕੁਲ।
ਜੇ ਇਦਾਂ ਹੀ ਵੰਡੀਆਂ ਪੈਣ ਲੱਗ ਗਈਆਂ। ਤੁਸੀਂ ਇੱਕ ਗੱਲ ਕਹੀ ਮੈਨੂੰ ਕਿ ਅਖਬਾਰਾਂ 'ਚ ਆਉਂਦਾ ਹੈ ਕਿ ਮਾਰਕਾਟ ਹੋ ਗਈ, ਲੁੱਟ ਖੋਹ ਹੋ ਗਈ।
ਅਬ ਤੇਰਾ ਸੁਣੀ ਪੜ੍ਹੀ ਦਾ ਹੀ ਹੈ ਜੀ।
ਕਦੀ ਇਹ ਸੁਣਿਆ ਕਿ ਪੰਜਾਬੀ ਬੰਦਾ ਵੀ ਤਾਂ ਕਰਦਾ?
ਨਹੀਂ ਕਰਦੇ।
ਜ਼ਰੂਰੀ ਨਹੀਂ ਕਿ ਪ੍ਰਵਾਸੀ ਉਹ ਕਰਦਾ।
ਹੂੰ।
ਠੀਕ ਹੈ, ਹਰ ਬੰਦਾ ਮਾੜਾ ਨਹੀਂ ਹੁੰਦਾ, ਹਰ ਬੜਾ ਹਰ ਬੰਦਾ ਚੰਗਾ ਨਹੀਂ ਹੁੰਦਾ, ਹੈਨਾ?
ਨਾ ਚੰਗਾ ਨਹੀਂ ਹੁੰਦਾ, ਹਾਂ।
ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਨੂੰ ਬੰਦੇ ਦੀ ਪਰਖ ਹੋਣੀ ਚਾਹੀਦੀ ਹੈ।
ਬਿਲਕੁਲ।
ਆਪਾਂ ਮੈਂ ਉਹਨਾਂ ਨੂੰ ਵੀ ਗੱਲੇ ਤੇ ਬਿਠਾ ਦਿੰਦਾ ਹੁੰਦਾ, ਮੈਂ ਉਹਨਾਂ ਨੂੰ ਵੀ ਬਿਠਾ ਦਿੰਦਾ।
ਹੂੰ।
ਮੈਂ ਵਿਸ਼ਵਾਸ ਜਿੱਤਿਆ ਹੋਇਆ, ਮੈਂ ਪਿਆਰ ਜਿੱਤਿਆ ਹੋਇਆ, ਤੇਰਾਂ ਸਾਲਾਂ ਦਾ ਪਿਆਰ ਆ, ਮੈਂ ਇੱਕਦਮ ਨਹੀਂ ਤੋੜ ਸਕਦਾ। ਮੈਂ ਉਹਨਾਂ ਨੂੰ ਮਾੜਾ ਕਹਿ ਹੀ ਨਹੀਂ ਸਕਦਾ ਕਿ ਮੇਰੇ ਨਾਲ ਜਦ ਮਾੜਾ ਨਹੀਂ ਹੋਇਆ ਤੇ ਮੈਂ ਐਵੇਂ ਕਹੀ ਜਾਵਾਂ। ਇਹ ਤਾਂ ਹਵਾ ਭਾਜੀ, ਇੱਕ ਬੰਦੇ ਨਾਲ ਮਾੜਾ ਹੋਇਆ ਸਾਰੇ ਹੀ ਮਾੜੇ ਹੋ ਗਏ।
ਸਾਰੀ ਨਹੀਂ।
ਜੇ ਇੱਕ ਪੱਗ ਵਾਲੇ ਬੰਦੇ ਨੇ ਮਾੜਾ ਕਰਤਾ ਤੇ ਫਿਰ ਤਾਂ ਮਤਲਬ ਪੱਗ ਵਾਲੇ ਬੰਦੇ ਸਾਰੇ ਮਾੜੇ ਹੋਏ।
ਹਾਂ, ਨਹੀਂ, ਗੱਲ ਸਹੀ ਹੈ ਤੁਹਾਡੀ। ਮੇਰਾ ਵੀ ਤੁਸੀਂ ਅੱਜ ਸੋਚ ਤੇ ਨਜ਼ਰੀਆ ਬਦਲਤਾ ਤੇ ਬਹੁਤ ਧੰਨਵਾਦ। ਚਲੋ ਆਪਾਂ ਚੱਲੀਏ, ਲੇਟ ਹੁੰਨੇ ਆ ਫਿਰ।
ਹਾਂਜੀ ਭਾਜੀ, ਬਸ ਮੇਰੀ ਇੱਕ ਗੱਲ ਯਾਦ ਰੱਖਿਓ ਵੀਰੇ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਹੈਨਾ?
ਚੱਲੀਏ ਜੀ ਫਿਰ। ਹੂੰ ਹੂੰ। ਨਹੀਂ ਹੁੰਦੀਆਂ, ਬਿਲਕੁਲ।
ਆ ਜਾਓ ਭਾਜੀ।
ਚਲੋ।